3 ਸਪੀਡ UG gear tractor ਆ ਚੁੱਕਿਆ। ਜਿਹੜੇ ਭਰਾ ਨੇ 3 ਸਪੀਡ ਟਰੈਕਟਰ 3 ਸਪੀਡ ਕਰਾਉਣਾ ਜਾਂ UG gear ਲਾਉਣਾ, 5500 ਹਾਲੈਂਡ ਦਾ ਪਿਛਲਾ ਹਿੱਸਾ ਜੇ ਲਵਾਉਣਾ ਕੋਈ, ਜ਼ਰੂਰ ਲੈ ਜਾ ਸਕਦੇ ਹੋ। ਠੀਕ ਹੈ ਜੀ। ਗਰਾਊਂਡ PTO speed, ਜਿਹੜੇ ਭਰਾ ਨੂੰ ਵੀ ਲੋੜ ਆ UG gear ਦਾ, 3 ਸਪੀਡ ਦਾ ਹਿੱਸਾ Bhalwan tractor Patiala ਤੇ ਆ ਚੁੱਕਿਆ। ਆਜੋ, ਪੂਰੀ ਵੀਡੀਓ ਚੈੱਕ ਕਰੋ ਦੋਸਤੋ, ਟਰਬੋ ਇੰਜਣ ਆ। ਧੰਨਵਾਦ ਜੀ। ਜਿਹੜੀ ਵੀਡੀਓ ਤੁਸੀਂ ਦੋਸਤੋ ਦੇਖਣ ਡਏ ਹੋ, ਇਹ ਆ ਟਰੈਕਟਰ ਹਾਲੈਂਡ 5500, ਹਾਲੈਂਡ 5500 UG gear ਆ ਦੋਸਤੋ। UG gear ਦੇ ਵਿੱਚ ਐ ਹੋ ਜਾਂਦਾ ਵੀ ਬਹੁਤ ਪਿੱਛੇ ਸਮੱਸਿਆਵਾਂ ਆਉਂਦੀਆਂ ਲੋਕਾਂ ਨੂੰ 2 ਸਪੀਡ ਦੇ ਵਿੱਚ। ਜਿਨ੍ਹਾਂ ਭਰਾਵਾਂ ਨੇ 3 ਸਪੀਡ ਕਰਨੇ ਆ ਤੇ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਇਹ 3 ਸਪੀਡ UG gear ਆ, ਹੈਂਡ ਕਲੱਚ ਆ ਗਿਆ। ਠੀਕ ਹੈ ਜੀ। ਹਾਲੈਂਡ ਤੇ ਹਾਈ ਲੋ ਮੀਡੀਅਮ ਹੈ, ਮੀਡੀਅਮ ਲੋ ਹਾਈ, ਤਿੰਨ ਸਪੀਡਾਂ ਦੇ ਵਿੱਚ ਟਰੈਕਟਰ ਹੈ, UG gear ਹੈ। ਪਿਛਲਾ ਹਿੱਸਾ ਜਿਹੜੇ ਵੀਰ ਨੂੰ ਲੋੜ ਹੋਵੇ ਤੇ ਸੰਪਰਕ ਕਰ ਸਕਦੇ ਹੋ। ਬਹੁਤ ਪਿਛਲਾ ਹਿੱਸਾ ਵਧੀਆ, ਟਰੈਕਟਰ ਬਹੁਤ ਜਾਇਜ਼ ਚੱਲਿਆ ਹੋਇਆ। ਪਾਵਰ ਕਿੱਟ ਬਾਰੇ ਭਰਾ ਪੁੱਛਦੇ ਰਹਿੰਦੇ ਵੀ ਹਾਲੈਂਡ ਦੀ ਪਾਵਰ ਕਿੱਟ ਕਿੰਨੇ ਕੁ 'ਚ ਹੋ ਜਾਂਦੀ ਹੈ। 25 ਤੋਂ 30 ਹਜ਼ਾਰ ਦੇ ਵਿੱਚ ਵੀ ਇਹ ਪਾਵਰ ਹੋ ਜਾਂਦਾ। ਫਿਰ ਕਈ ਭਰਾ ਕਹਿਣ ਲੱਗ ਜਾਂਦੇ, ਬਾਈ CNH ਦਾ ਸਮਾਨ ਹੋਊਗਾ, ਬਾਈ ਫਲਾਣਾ। ਬਾਈ ਜੇ ਆਪਾਂ ਪੈਕਿੰਗਾਂ ਦੇ ਵਿੱਚ ਚੱਕਰਾਂ 'ਚ ਪੈ ਜਾਂਦੇ ਆ ਤਾਂ ਬਾਈ ਫਿਰ ਰੇਟ ਦੇ ਵਿੱਚ ਕਾਫੀ ਫਰਕ ਵੀ ਪੈਂਦਾ ਤੇ ਸਮਾਨ ਬਹੁਤ ਤਰ੍ਹਾਂ ਦਾ ਆਉਂਦਾ। ਕਈ ਭਰਾ ਆਪਣੇ ਜ਼ਿੰਮੇਵਾਰੀ ਤੇ ਲੈ ਜਾਂਦੇ, ਉਹਨਾਂ ਦਾ ਮਸਲਾ ਹੱਲ ਵੀ ਕਰਨਾ ਪੈਂਦਾ। ਕੰਮ ਨਾਲ ਰਿਲੇਟਡ ਗੱਲਾਂ ਹੁੰਦੀਆਂ, ਅਗਲਾ ਕਹਿੰਦਾ ਸਾਨੂੰ ਕੰਮ ਹੋਣਾ ਚਾਹੀਦਾ ਸਾਡਾ, ਸਾਨੂੰ ਕੰਪਨੀ ਨਾਲ ਕੋਈ ਮਤਲਬ ਨਹੀਂ। ਕਈ ਭਰਾ ਕਹਿੰਦੇ ਸਾਨੂੰ ਕੰਪਨੀ ਦੀ ਚੀਜ਼ ਚਾਹੀਦੀ ਆ, ਕੰਮ ਸਾਡੀ ਕਰੇ ਨਾ ਕਰੇ। ਬਹੁਤ ਤਰ੍ਹਾਂ ਦੀ ਦੁਨੀਆ। ਇਹ ਜਦੋਂ ਆਪਾਂ ਫੇਸ ਟੂ ਫੇਸ ਬਹਿੰਦੇ ਆ ਤਾਂ ਉਦੋਂ ਹੀ ਗੱਲਾਂ ਇਹ ਜਿਹੜੀਆਂ ਸਾਂਝੀਆਂ ਹੁੰਦੀਆਂ। UG gear ਦੇ ਵਿੱਚ ਆ ਲਿਫਟ ਹੈ, ਲਿਫਟ ਸਮੇਤ ਲੈਣਾ ਕਿਸੇ ਨੇ ਤਾਂ ਤੁਸੀਂ ਗੱਲ ਕਰ ਸਕਦੇ ਹੋ। ਆ ਚੈੱਕ ਕਰ ਲਓ ਮਰਗਾਟ ਵਗੈਰਾ ਹਨਾ, 5500 ਦੇ ਨੀਲੇ ਮਰਗਾਟ ਆਏ ਆ। ਤੇ ਜੇ ਕਿਸੇ ਨੇ ਆਪਣਾ ਇੰਜਣ ਵਗੈਰਾ ਲੈਣਾ, ਟਰਬੋ ਇੰਜਣ, ਤੇ ਤਾਂ ਵੀ ਤੁਸੀਂ ਮੇਰੇ ਵੀਰੋ ਗੱਲਬਾਤ ਆਪਣੀ ਹੈ ਜਿਹੜੀ ਸਾਡੇ ਨਾਲ ਕਰ ਲਿਓ। 9814504323, 93162 ਤੇ 00582 ਨੰਬਰ ਹੈ। Bhalwan tractor Patiala ਦਾ ਜਿਹੜਾ ਫੇਸਬੁੱਕ ਪੇਜ ਹੈ, ਇਹ YouTube ਤੇ ਦੇਖ ਰਹੇ ਹੋ ਤਾਂ ਦੋਸਤੋ ਜਰੂਰ ਚੈਨਲ ਨੂੰ ਸਾਥ ਦਿਆ ਕਰੋ। ਤੁਹਾਡੇ ਫਾਇਦੇ ਵਾਸਤੇ ਹੀ ਵੀਡੀਓ ਜਿਹੜੀਆਂ ਰੋਜ਼ ਪਾਈ ਦੀਆਂ ਆਪਣੇ ਪੇਜ ਤੇ, ਰੇਟਾਂ ਬਾਰੇ ਤੇ ਕਿਹੜੀ ਚੀਜ਼ ਪਟਿਆਲਿਓਂ ਮਿਲਦੀ ਹੈ, ਕਿਹੜੀ ਨਹੀਂ ਮਿਲਦੀ, ਕਿਹੜੀ ਕਰਨੀ ਚਾਹੀਦੀ ਹੈ, ਕਿਹੜੀ ਨਹੀਂ ਕਰਨੀ ਚਾਹੀਦੀ, ਬਹੁਤ ਜਾਣਕਾਰੀਆਂ ਜਿਹੜੀਆਂ ਆਪਾਂ ਆਪਣੇ ਪੇਜ ਤੇ ਪਾ ਰਹੇ ਹਾਂ। ਇਹ ਬਹੁਤ ਕਿਸਾਨ ਭਰਾਵਾਂ ਨੇ ਇਸ ਪੇਜ ਤੋਂ ਫਾਇਦਾ ਵੀ ਲਿਆ। ਲਿੰਕਾਂ ਕਿੰਨੇ ਦੀਆਂ, ਸਿੰਗਲ ਕਿੰਨੇ ਦੇ, ਸਾਰੇ ਬਲੌਗ ਬਹੁਤ ਵਧੀਆ ਪਏ ਆਪਣੇ ਕੋਲ ਪਾਉਣ ਵਾਲੇ। ਤੇ ਦੋਸਤੋ, ਬਾਕੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ 'ਚ। ਧੰਨਵਾਦ ਜੀ। UG gear ਤੁਹਾਨੂੰ ਮੈਂ ਫੇਰ ਦਿਖਾ ਦਾਂ। ਆਹ ਦੇਖੋ, 3 ਸਪੀਡ ਜਿਹੜਾ ਵਾ ਇਹ ਟਰੈਕਟਰ ਆ। ਧੰਨਵਾਦ ਜੀ।